ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਝੋਨੇ ਬਾਰੇ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਲਗਭਗ ਅਗੇਤੇ ਪਛੇਤੇ ਜੋ ਵੀ ਵੈਰਾਈਟੀਆਂ ਲੱਗੀਆਂ ਸੀ, ਸਾਰੀਆਂ ਨਿਸਾਰਾ ਲੈ ਰਹੀਆਂ ਨੇ। ਤਾਂ ਇਸ ਟਾਈਮ ਆਪਾਂ ਅਕਸਰ ਜ਼ਿਮੀਂਦਾਰ ਗਲਤੀ ਕਰਦੇ ਹਾਂ, ਉਹ ਕਿਹੜੀਆਂ ਗਲਤੀਆਂ ਨੇ ਜਿਹੜੀਆਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ, ਹਰ ਸਾਲ ਕਰਦੇ ਆ, ਜਿਹਦੇ ਨਾਲ ਆਪਣੇ ਕੀ ਦਾਣੇ ਬਦਰੰਗ ਹੁੰਦੇ ਆ ਤੇ ਫੋਕ ਵੀ ਘਟਾ ਸਕਦੇ ਆਪਾਂ, ਉਹ ਗਲਤੀਆਂ ਧਿਆਨ ਦੇ ਵਿੱਚ ਰੱਖ ਕੇ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ ਤਾਂ ਜੋ ਕਿ ਤੁਹਾਡੇ ਤੱਕ ਹਰ ਇੱਕ ਵੀਡੀਓ ਸਹੀ ਸਮੇਂ ਸਿਰ ਪਹੁੰਚਦੀ ਰਹੇ। ਤਾਂ ਕਿਸਾਨ ਭਰਾਵੋ, ਇਹ ਜਿਹੜੀ ਵੈਰਾਈਟੀ ਤੁਸੀਂ ਵੇਖ ਰਹੇ ਹੋ ਆਪਣੀ ਵੀਡੀਓ ਦੇ ਵਿੱਚ, ਇਹ ਪੀਲੀ ਪੂਛ ਆ। ਇਹ ਲਗਭਗ ਆਪਾਂ 13 ਨੂੰ ਲਾਈ ਗਈ ਸੀ ਖੇਤਾਂ ਦੇ ਵਿੱਚ, ਤਾਂ ਹੁਣ ਇਹ ਲਗਭਗ ਨਿਸਾਰਾ ਲੈ ਰਹੀ ਹੈ। ਤਾਂ ਇਸ ਦੇ ਉੱਪਰ ਪਹਿਲਾਂ ਆਪਾਂ ਖਰਚੇ ਦੀ ਗੱਲ ਕਰੀਏ, ਜੇ ਸਪਰੇਅ ਦੀ ਗੱਲ ਕਰੀਏ, ਹੁਣ ਤੱਕ ਆਪਾਂ ਇੱਕੋ ਸਪਰੇਅ ਕੀਤੀ ਆ ਬਸ। ਅੱਜ ਆਪਾਂ ਨੂੰ 5-6 ਦਿਨ ਹੋਏ ਆ ਸਪਰੇਅ ਕਰੀ ਨੂੰ, ਜਿਹਦੇ ਵਿੱਚ ਕਿ ਆਪਾਂ ਇੱਕ ਵਧੀਆ ਫੰਗੀਸਾਈਡ ਤੇ ਸੁੰਡੀ ਵਾਲੀ ਤੇ ਨਾਲ ਇੱਕ ਤੇਲੇ ਤੋਂ ਅਕਟਾਰਾ, ਤਿੰਨ ਦਵਾਈਆਂ ਦਾ ਕੰਬੀਨੇਸ਼ਨ ਇਹਦੇ ਵਿੱਚ ਆਪਾਂ ਹੁਣ ਤੱਕ ਵਰਤਿਆ। ਤਾਂ ਮੇਰੇ ਕਈ ਕਿਸਾਨ ਵੀਰਾਂ ਦੇ ਵੇਖਣ ਦੇ ਵਿੱਚ, ਮੇਰੇ ਏਰੀਏ ਦੇ ਵਿੱਚ ਵੀ ਕਈ ਜ਼ਿਮੀਂਦਾਰ ਹੁਣ ਤੱਕ ਤਿੰਨ ਤਿੰਨ ਸਪਰੇਆਂ ਕਰ ਚੁੱਕੇ ਆ। ਤਾਂ ਉਹਦਾ ਕੀ ਫਾਇਦਾ? ਕਿਉਂਕਿ ਇਸ ਵਾਰ ਕੋਈ ਵੀ ਫੰਗਸ ਦਾ ਅਟੈਕ ਨਹੀਂ ਹੋਇਆ ਜ਼ਿਆਦਾਤਰ, ਤੇ ਨਾ ਹੀ ਕੋਈ ਮਾੜਾ ਮੋਟਾ ਪੱਤਾ ਲਪੇਟ ਸੁੰਡੀ ਦਾ ਸੀ, ਉਹ ਬਾਰਿਸ਼ ਹੋਣ ਕਰਕੇ ਕੰਟਰੋਲ ਹੋ ਗਿਆ ਸੀ। ਤਾਂ ਹੁਣ ਜਿਹੜੇ ਜ਼ਿਮੀਂਦਾਰ ਇਸ ਸਟੇਜ ਦੇ ਉੱਪਰ ਆ ਕੇ, ਜਦੋਂ ਇਹ ਨਿਸਾਰਾ ਲੈ ਰਹੀ ਹੈ, ਇੱਥੇ ਅਕਸਰ ਗਲਤੀ ਕਰਦੇ ਕਿ ਇਸ ਟਾਈਮ ਆ ਕੇ ਝੋਨੇ ਦੇ ਵਿੱਚ ਸਪਰੇਅ ਕਰਦੇ ਆ। ਤਾਂ ਜਿਹੜੀ ਇਹ ਸਟੇਜ ਹੁਣ ਚੱਲ ਰਹੀ ਹੈ, ਇਸ ਸਟੇਜ ਦੇ ਵਿੱਚ ਝੋਨੇ ਦੇ ਉੱਪਰ ਬੂਰ ਪੈਣਾ ਹੁੰਦਾ। ਜਿਵੇਂ ਕਿ ਝੋਨਾ ਬੂਰ ਪ੍ਰੋਪਰ ਵੱਲੀ ਤੇ ਸਾਰੀ ਤੇ ਨਹੀਂ ਪਾਉਂਦਾ ਹੁੰਦਾ। ਜਿਵੇਂ ਹੁਣ ਇੱਥੇ ਅੱਗੋਂ ਵਾਲੇ ਦਾਣਿਆਂ ਦੇ ਵਿੱਚ ਦੋਦਾ ਬਣ ਲਿਆ, ਪਿੱਛੇ ਬੂਰ ਪੈ ਰਿਹਾ ਵੇਖੋ। ਤੇ ਹੁਣ ਜਦੋਂ ਕੋਈ ਤੇਜ਼ ਹਵਾ ਜਾਂ ਹਨੇਰੀ, ਉਸ ਚੀਜ਼ ਨੇ ਤਾਂ ਆਪਣੇ ਦਾਣੇ ਬਦਰੰਗ ਕਰਨੇ ਹੀ ਕਰਨੇ, ਪਰ ਜ਼ਿਮੀਂਦਾਰ ਅਕਸਰ ਇਸ ਸਮੇਂ ਤੇ ਢੋਲੀਆਂ ਨਾਲ ਜਾਂ ਸਪਰੇਅ ਪੰਪ ਨਾਲ, ਕਿਸੇ ਵੀ ਚੀਜ਼ ਨਾਲ ਸਪਰੇਅ ਕਰਦਾ ਤਾਂ ਉਹਦਾ ਨੁਕਸਾਨ ਜ਼ਿਆਦਾ ਹੁੰਦਾ ਹੈ। ਕਿਉਂ? ਨੁਕਸਾਨ ਹੋਣ ਦਾ ਕਾਰਨ ਕੀ ਹੈ? ਜਦੋਂ ਆਪਾਂ ਪਾਈਪ ਲੈ ਕੇ ਇਹਦੇ ਵਿੱਚ ਵੜਾਂਗੇ ਜਾਂ ਕਿੱਦਾਂ ਵੀ, ਉਹ ਜਿਹੜਾ ਬੂਰ ਹੈ ਉਹ ਡਿਸਟਰਬ ਹੁੰਦਾ ਹੈ, ਉਹਦੀ ਪ੍ਰੋਪਰ ਪ੍ਰਕਿਰਿਆ ਨਹੀਂ ਹੁੰਦੀ ਜੋ ਵੀ ਉਹਨੇ ਦਾਣੇ ਦੇ ਵਿੱਚ ਕਰਨੀ ਹੁੰਦੀ ਹੈ, ਤਾਂ ਜਿਹਦੇ ਕਰਕੇ ਆਪਣੇ ਲਾਸਟ ਦੇ ਵਿੱਚ ਜ਼ਿਆਦਾ ਫੋਕ ਬਣਨ ਦੀ ਸਮੱਸਿਆ ਆਉਂਦੀ ਹੈ। ਤਾਂ ਇਸ ਕਰਕੇ ਜੇ ਤੁਹਾਡਾ ਝੋਨਾ ਵੀ ਨਿਸਾਰਾ ਲੈ ਰਿਹਾ 5%, 10%, 15% ਜਾਂ 20%, ਜਿੰਨਾ ਵੀ ਨਿਸਾਰਾ ਹੋ ਚੁੱਕਿਆ, ਤਾਂ ਤੁਸੀਂ 10 ਕੁ ਦਿਨਾਂ ਵਾਸਤੇ, 10 ਤੋਂ 15 ਦਿਨਾਂ ਦੇ ਵਿੱਚ ਝੋਨੇ ਨੇ ਆਪਣਾ ਸਾਰਾ ਕੰਮ ਕੰਪਲੀਟ ਕਰ ਲੈਣਾ। ਨਾਲੇ ਤਾਂ ਪ੍ਰੋਪਰ ਸਾਰਾ ਨਿਸਾਰਾ ਕਰ ਲੈਣਾ ਤੇ ਨਾਲੇ ਆਪਣਾ ਇਹਦੇ ਵਿੱਚ ਬੂਰ ਪੈਣਾ, ਬੂਰ ਪੈਣ ਦੀ ਕੰਮ ਹੈ ਜੋ ਵੀ ਨਾਲ ਨਾਲ ਚੱਲੀ ਜਾਣਾ। ਕਿਉਂਕਿ ਹੁਣ ਜ਼ਿਆਦਾਤਰ ਮੈਂ ਵੀ ਖੇਤਾਂ ਦੇ ਵਿੱਚ ਚੈੱਕ ਕੀਤਾ ਕਿ ਇੱਕ ਤਿਤਲੀ ਉੱਡਣ ਦੀ ਸਮੱਸਿਆ ਆ ਰਹੀ ਹੈ।
ਤਾਂ ਉਹਦਾ ਕੋਈ ਕੰਟਰੋਲ ਕਰਨ ਦੇ ਚੱਕਰਾਂ 'ਚ ਆਪਾਂ ਉਦੋਂ ਵੱਧ ਨੁਕਸਾਨ ਕਰਾਂਗੇ ਬੂਰ ਦਾ। ਇਸ ਸਟੇਜ ਦੇ ਉੱਪਰ ਤੁਸੀਂ ਖੇਤ ਦੇ ਵਿੱਚ ਬਿਲਕੁਲ ਵੀ ਨਹੀਂ ਵੜਨਾ, ਕਿਉਂਕਿ ਬਿਮਾਰੀ ਓਨਾ ਨੁਕਸਾਨ ਨਹੀਂ ਕਰਦੀ ਜਿੰਨਾ ਆਪਾਂ ਇਹਦੇ ਵਿੱਚ ਵੜ ਕੇ ਕਰਦਾ। ਕਿਉਂਕਿ ਹੁਣ ਜੇ ਗੋਭ ਟੁੱਟ ਗਈ, ਉਹ ਵੀ ਸੁੱਕ ਜਾਣੀ ਹੈ ਤੇ ਗੋਭ ਵਾਲੀ ਸੁੰਡੀ ਨੇ ਤਾਂ ਸੁਕਾਉਣੀ ਸੁਕਾਉਣੀ ਹੈ। ਇਸ ਕਰਕੇ ਇਸ ਸਟੇਜ ਦੇ ਉੱਪਰ ਤੁਸੀਂ ਸਿਰਫ ਜੇ ਧਿਆਨ ਦੇਣਾ ਤਾਂ ਪਾਣੀ ਦੀ ਮੈਨੇਜਮੈਂਟ ਸਹੀ ਰੱਖੋ। ਪਾਣੀ ਦੀ ਮੈਨੇਜਮੈਂਟ ਇਹ ਹੈ ਕਿ ਜਿਹੜਾ ਕਿ ਇਸ ਟਾਈਮ ਤੇ ਆਪਾਂ ਨਾ ਹੀ ਤਾਂ ਸੋਕਾ ਲਾਉਣਾ ਤੇ ਨਾ ਹੀ ਡੋਬਾ। ਜੇ ਇਸ ਸਟੇਜ ਦੇ ਉੱਪਰ ਸੋਕਾ ਲੱਗਦਾ ਤਾਂ ਵੀ ਫੋਕ ਦੀ ਸਮੱਸਿਆ ਵੱਧਦੀ ਹੈ। ਜਿਹੜੀ ਦਾਣਿਆਂ ਦੀ ਚਮਕ ਦੀ ਗੱਲ ਕਰੀਏ, ਕੋਈ ਵੀ ਫੰਗੀਸਾਈਡ ਜਾਂ ਕੋਈ ਵੀ ਦਵਾਈ ਦਾਣਿਆਂ ਦੀ ਚਮਕ ਨਹੀਂ ਬਣਾ ਸਕਦੀ, ਕਿਉਂਕਿ ਜਿਹੜੇ ਇਹ ਫੰਗੀਸਾਈਡ ਜਾਂ ਕੀਟਨਾਸ਼ਕ ਦਵਾਈਆਂ ਬਣੀਆਂ ਨੇ, ਇਹ ਸਿਰਫ ਬਿਮਾਰੀ ਨੂੰ ਕੰਟਰੋਲ ਕਰ ਸਕਦੀਆਂ, ਆਪਣਾ ਝਾੜ ਨਹੀਂ ਵਧਾਉਂਦੀਆਂ ਤੇ ਨਾ ਹੀ ਦਾਣਿਆਂ ਤੇ ਚਮਕ ਲੈ ਕੇ ਆਉਂਦੀਆਂ। ਜਿਹੜੀ ਚਮਕ ਹੈ ਉਹ ਕੁਦਰਤੀ ਤੌਰ ਤੇ ਆਉਣੀ ਹੈ ਤੇ ਜਾਂ ਜਿਹੜੀ ਆਪਾਂ ਖਾਦ ਖੁਰਾਕ ਕੰਟਰੋਲ ਦੇ ਵਿੱਚ ਪਾਈ ਹੈ। ਜੇ ਤੁਸੀਂ ਯੂਰੀਆ ਜ਼ਿਆਦਾ ਪਾਈ ਹੈ ਤਾਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਹੌਪਰ ਜ਼ਿਆਦਾ ਆ ਸਕਦਾ ਹੈ ਤੇ ਝੋਨਾ ਜ਼ਿਆਦਾ ਸੰਘਣਾ ਇੱਕ ਦੂਜੇ ਨਾਲ ਟਕਰਾਉਣ ਨਾਲ ਵੀ ਇਹ ਮੰਨ ਲਓ ਵੀ ਦਾਣੇ ਬਦਰੰਗ ਹੋ ਜਾਂਦੇ ਆ। ਤਾਂ ਇਸ ਕਰਕੇ ਤੁਸੀਂ ਇਸ ਸਟੇਜ ਦੇ ਉੱਪਰ ਸਿਰਫ ਪਾਣੀ ਦੀ ਮੈਨੇਜਮੈਂਟ ਸਹੀ ਰੱਖੋ। ਪਾਣੀ ਦੀ ਮੈਨੇਜਮੈਂਟ ਇਹ ਹੈ ਕਿ ਤੁਸੀਂ ਖੇਤ ਦੇ ਵਿੱਚ ਨਿਸਾਰਾ, ਜਿੰਨਾ ਟਾਈਮ ਝੋਨਾ ਪ੍ਰੋਪਰ ਨਿਸਾਰਾ ਨਹੀਂ ਲੈਂਦਾ, ਓਨਾ ਟਾਈਮ ਖੇਤ ਦੇ ਵਿੱਚ 1.5 ਤੋਂ 2 ਇੰਚ ਪਾਣੀ ਭਰ ਕੇ ਰੱਖੋ। ਭਰ ਕੇ ਵੀ ਰੱਖਣ ਦਾ ਮਤਲਬ ਇਹ ਨਹੀਂ ਕਿ ਝੋਨੇ ਨੂੰ ਡੁਬੋਈ ਰੱਖੋ। ਜਿਵੇਂ ਅੱਜ ਪਾਣੀ ਲਾਤਾ, ਜੋ 2 ਦਿਨਾਂ ਦੇ ਵਿੱਚ ਜੀਰਦਾ ਤਾਂ ਉਹਨੂੰ ਦੁਬਾਰੋਂ ਲਾ ਦਿਓ, ਕਿਉਂਕਿ ਆਪਾਂ ਵਿੱਚ ਕਾਫੀ ਕਾਫੀ ਦਿਨ, ਮੰਨ ਲਓ ਵੀ 7-7, 8-8 ਦਿਨ ਵੀ ਝੋਨੇ ਨੂੰ ਸੁਕਾਇਆ। ਤੇ ਹੁਣ ਜੇ ਤੁਸੀਂ ਇਹ ਕੰਮ ਕਰ ਲਓਗੇ, ਇਹਦੇ ਨਾਲ ਤੁਹਾਡੀ ਕਿਤੇ ਨਾ ਕਿਤੇ ਫੋਕ ਦੀ ਸਮੱਸਿਆ ਘਟ ਸਕਦੀ। ਤਾਂ ਇਸ ਕਰਕੇ ਹੁਣ ਨੰਬਰ ਇੱਕੋ ਹੀ ਕੰਮ ਰਹਿ ਗਿਆ, ਖੇਤ ਤੁਸੀਂ ਜੇ ਜਾਣਾ ਵੀ ਹੈ, ਕੋਈ ਵੀ ਸਪਰੇਅ ਵਗੈਰਾ ਕੁਛ ਵੀ ਨਾ ਕਰੋ ਹੁਣ ਖੇਤ ਦੇ ਵਿੱਚ। ਸਿਰਫ ਔਰ ਸਿਰਫ ਪਾਣੀ ਦੀ ਮੈਨੇਜਮੈਂਟ ਸਹੀ ਕਰ ਲਓ, ਤੁਹਾਡੇ ਝੋਨੇ ਦਾ ਝਾੜ ਆਪਣੇ ਆਪ ਵਧ ਜੂ। ਕਿਉਂਕਿ ਬਹੁਤਿਆਂ ਸਪਰੇਆਂ ਹੁਣ ਜਿਨ੍ਹਾਂ ਨੇ ਤਿੰਨ ਤਿੰਨ ਕਰਤੀਆਂ ਕਈ ਕਿਸਾਨ ਵੀਰਾਂ ਨੇ, ਮੇਰੇ ਕੋਲ ਕਾਲਸ ਵੀ ਆਈਆਂ ਨੇ ਤੇ ਹੋਰ ਕਈ ਪਤਾ ਲੱਗਦਾ ਹੀ ਰਹਿੰਦਾ ਕਿ ਤਿੰਨ ਤਿੰਨ ਸਪਰੇਆਂ ਲਗਭਗ ਖੇਤ ਦੇ ਵਿੱਚ ਹੋ ਚੁੱਕੀਆਂ ਨੇ। ਤੇ ਮੈਂ ਹਜੇ ਤੱਕ ਆਪਣੇ ਸਾਰੇ ਖੇਤ ਦੇ ਵਿੱਚ 1401 ਦੇ ਵਿੱਚ ਵੀ, ਉਹਦੇ ਲਈ ਆਪਾਂ ਸਪੈਸ਼ਲ ਵੀਡੀਓ ਕਰਾਂਗੇ, ਥੋੜ੍ਹਾ ਜਿਹਾ ਸਮਾਂ ਘੱਟ ਹੋਣ ਕਰਕੇ ਵੀਡੀਓ ਸਮੇਂ ਸਿਰ ਬਣ ਨਹੀਂ ਰਹੀਆਂ। ਤਾਂ ਇਸ ਕਰਕੇ ਮੈਂ ਪੂਰੇ ਖੇਤ ਦੇ ਵਿੱਚ ਹਜੇ ਤੱਕ ਆਪਣੇ ਹਰ ਇੱਕ ਵੈਰਾਈਟੀ ਦੇ ਵਿੱਚ ਇੱਕੋ ਸਪਰੇਅ ਕੀਤੀ ਹੈ, ਉਹ ਵੀ ਜਦੋਂ ਝੋਨਾ ਪਾਈਪ ਦੇ ਵਿੱਚ ਸੀ। ਜੇ ਤੁਹਾਡਾ ਝੋਨਾ ਐਦਾਂ ਪਾਈਪ ਦੇ ਵਿੱਚ ਹੈ, ਹਜੇ ਕੋਈ ਵੀ ਨਿਸਾਰਾ ਸ਼ੁਰੂ ਨਹੀਂ ਹੋਇਆ, ਉਹਦੇ ਵਿੱਚ ਤੁਸੀਂ ਸਪਰੇਅ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਪਰ ਜੇ ਤੁਹਾਡਾ ਝੋਨਾ ਡੌਗੀਆਂ ਦੇ ਵਿੱਚ ਨਿਸਰਨਾ ਸ਼ੁਰੂ ਹੋ ਰਿਹਾ ਜਾਂ 5% ਵੀ ਨਿਸਾਰਾ ਸ਼ੁਰੂ ਹੋ ਰਿਹਾ, ਤਾਂ ਤੁਸੀਂ ਬਿਨਾਂ ਬਿਮਾਰੀ ਦੇਖੇ, ਬਿਨਾਂ ਖੇਤ ਚੈੱਕ ਕਰੇ ਕੋਈ ਵੀ ਸਪਰੇਅ ਦਾ ਡਿਸੀਜਨ ਨਹੀਂ ਲੈਣਾ। ਕਿਉਂਕਿ ਇੱਕ ਜ਼ਿਮੀਂਦਾਰ ਅਕਸਰ ਕਿੱਦਾਂ ਫਸਦਾ, ਇੱਕ ਦੂਜੇ ਦੇ ਪਿੱਛੇ ਲੱਗ ਕੇ। ਉਹਨੂੰ ਐਂ ਹੁੰਦਾ ਵੀ ਉਹਨੇ ਕਰਤੀ ਤਾਂ ਮੈਂ ਵੀ ਕਰਦਾ। ਦੇਖੋ, ਮੈਂ ਹਜੇ ਤੱਕ ਇੱਕ ਸਪਰੇਅ ਕੀਤੀ ਹੈ ਝੋਨੇ ਦੇ ਵਿੱਚ, ਕੋਈ ਵੀ ਦਿੱਕਤ ਨਹੀਂ। ਜੇ ਕਹਾਂ ਮੈਂ ਵੀ ਤਿੰਨ ਸਪਰੇਆਂ ਦਾ ਝੋਨਾ ਜ਼ਿਆਦਾ ਵਧੀਆ ਜਾਂ ਜ਼ਿਆਦਾ ਵਧੀਆ ਖੜ੍ਹਾ ਜਾਂ ਕੁਛ ਵੀ, ਕੋਈ ਵੀ ਸਮੱਸਿਆ ਨਹੀਂ ਹੈਗੀ। ਹਾਲਾਂਕਿ ਇਸ ਚੀਜ਼ ਨਾਲ ਆਪਣੇ ਇੱਕ ਬਚਤ ਹੁੰਦੀ ਹੈ ਕਿ ਆਪਾਂ ਜੇ ਖੇਤ ਦੇ ਵਿੱਚ ਹੁਣ ਨਹੀਂ ਵੜਾਂਗੇ ਫਾਲਤੂ, ਤਾਂ ਖੇਤ ਨੇ ਡਿਸਟਰਬ ਨਹੀਂ ਹੋਣਾ। ਜੋ ਬੂਰ ਪੈਣ ਵਾਲੀ ਪ੍ਰਕਿਰਿਆ ਹੈ ਜਾਂ ਦੋਧਾ ਬਣਨ ਵਾਲੀ ਹੈ, ਜਾਂ ਇਸ ਟਾਈਮ ਦੇ ਉੱਪਰ ਆਪਾਂ ਜਦੋਂ ਸਪਰੇਅ ਕਰਾਂਗੇ, ਅਕਸਰ ਹੀ ਜੇ ਢੋਲੀਆਂ ਨਾਲ ਵੜਦੇ ਹਾਂ ਤਾਂ ਵੀ ਤਾਂ ਮੰਨ ਲਓ ਵੀ ਬੱਲੀਆਂ ਟੁੱਟਦੀਆਂ ਨੇ, ਜਿਹੜੀਆਂ ਗੋਭਾਂ ਟੁੱਟ ਜਾਂਦੀਆਂ, ਉਹ ਬਾਅਦ ਦੇ ਵਿੱਚ ਸੁੱਕ ਹੀ ਜਾਂਦੀਆਂ ਇਸ ਤੋਂ ਬਾਅਦ, ਕਿਉਂਕਿ ਹੁਣ ਲਾਸਟ ਸਟੇਜ ਦੇ ਉੱਪਰ ਝੋਨਾ ਪਹੁੰਚ ਚੁੱਕਿਆ। ਐਦੂ ਬਾਅਦ ਝੋਨੇ ਨੇ ਡੈੱਡ ਹੀ ਹੋਣਾ। ਹੁਣ ਕਈ ਜ਼ਿਮੀਂਦਾਰਾਂ ਨੀਚੇ ਪਰਾਲੀ, ਜਿਹੜੀ ਆਹ ਪਰਾਲੀ ਵੇਖ ਕੇ ਕਹਿ ਰਹੇ ਕਿ ਝੋਨੇ ਦੇ ਵਿੱਚ ਪਰਾਲ ਬਣ ਗਿਆ। ਤਾਂ ਕਿਸਾਨ ਭਰਾਵੋ, ਇਹਨੂੰ ਦੇਖ ਕੇ ਸਪਰੇਅ ਕਰੋਗੇ ਤਾਂ ਬਣਨਾ ਹੀ ਹੈ, ਕਿਉਂਕਿ ਇਹ ਉਹ ਪੱਤੇ ਨੇ ਜਿਨ੍ਹਾਂ ਨੇ ਪੌਦੇ ਨੂੰ ਇੱਥੇ ਤੱਕ ਲੈ ਕੇ ਆਏ। ਹੁਣ ਉਹਨਾਂ ਦਾ ਕੰਮ ਹੋ ਚੁੱਕਿਆ ਖਤਮ। ਉਹਨਾਂ ਨੇ ਜੇ ਵੀ ਖੁਰਾਕ ਬਣੀ ਸੀ, ਉਹ ਅੱਗੇ ਝੰਡੇ ਪੱਤੇ ਨੂੰ ਸਟੋਰ ਕਰਤੇ। ਅੱਗੇ ਜਿਹੜੇ ਇਹਦੇ ਨਾਲ ਆ ਦੋ ਪੱਤੇ, ਪਹਿਲਾ ਤੇ ਦੂਜਾ, ਹੁਣ ਖੁਰਾਕ ਸਿਰਫ ਇਹਨਾਂ ਦੇ ਵਿੱਚ ਰਹਿ ਗਈ। ਇਹਨਾਂ ਨੂੰ ਧਿਆਨ ਦੇ ਵਿੱਚ ਰੱਖੋ, ਕੋਈ ਫੰਗਸ ਨਾ ਆਵੇ ਇਹਨਾਂ ਦੇ ਉੱਪਰ, ਕੋਈ ਪੱਤਾ ਲਪੇਟ ਜਾਂ ਲਾਸਟ ਦੇ ਵਿੱਚ, ਕਿਉਂਕਿ ਇੱਥੋਂ ਬੱਲੀ ਦੇ ਵਿੱਚ ਸਟੋਰ ਹੋਣੀ ਹੈ ਖੁਰਾਕ। ਹੁਣ ਕੰਮ ਰਹਿ ਗਿਆ ਅਖੀਰਲੇ ਦੋ ਤਿੰਨ ਪੱਤਿਆਂ ਦਾ, ਤੇ ਹੁਣ ਜੇ ਥੱਲੇ ਵਾਲੇ ਸੁੱਕ ਵੀ ਜਾਣਗੇ, ਉਹਨਾਂ ਨੇ ਉੱਦਾਂ ਵੀ ਸੁੱਕਣਾ, ਕਿਉਂਕਿ ਝੋਨੇ ਦੇ ਹੁਣ ਕਿੰਨੇ ਕੁ ਦਿਨ ਰਹਿ ਗਏ ਅੱਗੇ? 10ਵੇਂ ਦੇ ਅੱਧ ਤੱਕ ਤਾਂ ਵੱਢੇ ਹੀ ਜਾਣਾ। ਤਾਂ ਇਸ ਕਰਕੇ ਜ਼ਿਆਦਾ ਝੋਨੇ ਨੂੰ ਹਰਾ ਭਰਾ ਕਲੋਰੋਫਿਲ ਜਿੰਨਾ ਵਧਾਵਾਂਗੇ ਇਹਦੇ ਵਿੱਚ, ਉਨਾ ਹੀ ਬਿਮਾਰੀਆਂ ਦਾ ਅਟੈਕ ਜ਼ਿਆਦਾ ਹੋਊਗਾ ਇਹਦੇ ਉੱਪਰ। ਕਿਉਂਕਿ ਹੁਣ ਨੀਚੇ ਵਾਲੀ ਜੜ੍ਹਾਂ ਵਾਲੀ ਪਰਾਲੀ ਹੈ, ਉਹ ਅੱਜ ਤੋਂ ਆਪਾਂ ਜਿਹੜੇ 15-20 ਦਿਨ ਪਹਿਲਾਂ ਜ਼ਿਮੀਂਦਾਰਾਂ ਨੇ ਪਾਣੀ ਨਹੀਂ ਸੁਕਾਇਆ ਖੇਤਾਂ ਦੇ ਵਿੱਚ, ਉਹ ਜ਼ਿਮੀਂਦਾਰਾਂ ਦੇ ਇਹ ਸਮੱਸਿਆ ਆਈ ਹੈ। ਕਿਉਂ ਪਾਣੀ ਪਹਿਲਾਂ ਭਰ ਭਰ ਰੱਖੀ ਜਾਂਦੇ ਆਪਾਂ। ਪਾਣੀ ਭਰਨ ਨਾਲ ਬਹੁਤ ਨੁਕਸਾਨ ਨੇ, ਕਿਉਂਕਿ ਜਿਹੜਾ ਤਣਾ ਉਹ ਵੀ ਕਮਜ਼ੋਰ ਹੁੰਦਾ ਹੈ, ਉਹਦੇ ਉੱਪਰ ਕੋਈ ਕੀਟਨਾਸ਼ਕ ਜਾਂ ਲਓ, ਕੋਈ ਹੌਪਰ ਵਗੈਰਾ ਜਾਂ ਤੇਲਾ, ਉਹਦਾ ਅਟੈਕ ਵੀ ਆਉਂਦਾ। ਇਸ ਕਰਕੇ ਪਹਿਲੀਆਂ ਦੇ ਵਿੱਚ ਪਾਣੀ ਹਵਾ ਲਵਾ ਕੇ ਲਾਉਣਾ ਜ਼ਰੂਰੀ ਸੀ। ਤੇ ਹੁਣ ਪਾਣੀ ਤੁਸੀਂ ਜਿੰਨਾ ਟਾਈਮ ਤੁਹਾਡਾ ਬੱਲੀ ਇੱਦਾਂ ਝੁਕਦੀ ਨਹੀਂ, ਓਨਾ ਟਾਈਮ ਖੇਤ ਨੂੰ ਸਿੱਲ ਰੱਖੋ, ਗਿੱਲਾ ਰੱਖੋ। ਨਾ ਹੀ ਤਾਂ ਪਾਣੀ ਵੱਧ ਪਾਓ, ਵੀ ਭਰ ਕੇ ਵੀ ਨਹੀਂ ਰੱਖਣਾ ਜ਼ਿਆਦੇ, ਵੀ 2 ਤੋਂ 2.5 ਇੰਚ ਸਿਰਫ ਪਾਣੀ ਵਿੱਚ ਖੜ੍ਹਾ ਰੱਖਣਾ ਤੁਸੀਂ। ਜਿਵੇਂ ਹੁਣ ਅੱਜ ਇਹ ਖੇਤ ਭਰਿਆ, ਇਹ ਕੱਲ੍ਹ ਤੱਕ ਪੀ ਜੂ, ਪਰਸੋਂ ਫੇਰ ਆ ਜੂ ਵਾਰੀ ਇਹਦੀ। ਤਾਂ ਇਸ ਕਰਕੇ ਇਹ ਤਰੀਕੇ ਨਾਲ ਆਪਾਂ ਕਿਤੇ ਨਾ ਕਿਤੇ ਆਪਣਾ ਝਾੜ ਵਧ ਸਕਦਾ। ਪਰ ਜੇ ਆਪਾਂ ਕਹੀਏ ਵੀ ਇਕੱਲੀਆਂ ਸਪਰੇਆਂ ਨਾਲ, ਫੰਗੀਸਾਈਡ ਜਾਂ ਤੇਲੇ ਵਾਲੀ ਜਾਂ ਹੋਰ ਸਪਰੇਆਂ ਕਰਨ ਨਾਲ ਆਪਣਾ ਝਾੜ ਨਹੀਂ ਵਧੇਗਾ, ਕਿਉਂਕਿ ਤੇਲੇ ਦੀ ਸਮੱਸਿਆ ਹੈ ਨਹੀਂ ਖੇਤ ਦੇ ਵਿੱਚ। ਪਰ ਆਪਣੇ ਜ਼ਿਮੀਂਦਾਰਾਂ ਨੂੰ ਅਕਸਰ ਇਹ ਹੁੰਦਾ ਕਿ ਯਾਰ ਅੱਜ ਕੱਲ੍ਹ ਸਪਰੇਅ ਕਰਾਉਣ ਤੇ ਖਰਚਾ ਬਹੁਤ ਆਉਂਦਾ, ਇਸ ਕਰਕੇ ਆਪਾਂ ਤਿੰਨੋਂ ਮਿਕਸ ਕਰ ਦਿੰਦੇ ਹਾਂ। ਇਹ ਆਪਣੀਆਂ ਵੀ ਮਜਬੂਰੀਆਂ ਨੇ ਤੇ ਇਹ ਕਰਨੀਆਂ ਹੀ ਪੈਂਦੀਆਂ ਨੇ। ਤਾਂ ਇਸ ਕਰਕੇ ਜੇ ਤੁਸੀਂ ਹੁਣ ਸਿਰਫ ਪਾਣੀ ਦੀ ਮੈਨੇਜਮੈਂਟ ਸਹੀ ਕਰ ਲਓਗੇ ਨਾ, ਤਾਂ ਤੁਹਾਡਾ ਝਾੜ ਆਪਣੇ ਆਪ ਵਧੀਆ ਆ ਜਾਊਗਾ। ਤੇ ਬਾਕੀ ਖੇਤਾਂ ਦੇ ਵਿੱਚ ਹਜੇ ਤੱਕ ਕੋਈ ਬਿਮਾਰੀ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਪੱਤਾ ਲਪੇਟ ਜਾਂ ਗੋਹ ਵਾਲੀ ਕਿਸੇ ਪ੍ਰਕਾਰ ਦਾ ਕੋਈ ਫੰਗਸ ਨਹੀਂ ਹੈਗੀ। ਇਸ ਕਰਕੇ ਕੋਈ ਵੀ ਸਪਰੇਅ ਨਾ ਕਰੋ। ਬਾਕੀ ਜੇ ਕੋਈ ਬਿਮਾਰੀ ਆਉਂਦੀ ਵੀ ਹੈ ਤਾਂ ਉਹਨੂੰ ਸਮੇਂ ਸਿਰ ਕੰਟਰੋਲ ਕੀਤਾ ਜਾ ਸਕਦਾ ਹੈ, ਪਰ ਉਹਦੀ ਐਡਵਾਂਸ ਦੇ ਵਿੱਚ ਆਪਾਂ ਕੰਟਰੋਲ ਕਰਨ ਦੀ ਕੋਸ਼ਿਸ਼ ਨਾ ਕਰੀਏ, ਕਿਉਂਕਿ ਹਜੇ ਤੱਕ ਕੋਈ ਬਿਮਾਰੀ ਆਈ ਨਹੀਂ ਤੇ ਉੱਦਾਂ ਹੀ ਪੈਸੇ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਤਾਂ ਇਸ ਕਰਕੇ ਤੁਸੀਂ ਹੁਣ ਸਿਰਫ ਜਿੰਨਾ ਟਾਈਮ ਝੋਨਾ ਨਿਸਾਰਾ ਕਰਦਾ ਤਾਂ ਉਹਨੂੰ ਨਿਸਾਰਾ ਕਰਨ ਦਿਓ, ਉਹਦੇ ਖੇਤ ਦੇ ਵਿੱਚ ਨਾ ਵੜੋ, ਪਾਣੀ ਦੀ ਮੈਨੇਜਮੈਂਟ ਸਹੀ ਰੱਖੋ, ਤਾਂ ਆਪਣੇ ਆਪ ਹੀ ਝਾੜ ਵਧੀਆ ਆਊਗਾ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।